ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਨਵੇਂ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਇੱਕ ਨਵੇਂ ਤਰੀਕੇ ਨਾਲ ਸਲਵਾਰ ਦੱਸਦੀ ਹਾਂ ਕੁੰਦੇ ਕੱਟਣੇ। ਬਾਕੀ ਸਲਵਾਰ ਆਪਾਂ ਨੇ ਕੱਟ ਲਈ ਗੋਡੇ। ਆਹ ਦੇਖੋ ਜੀ, ਇਹ ਆਪਾਂ ਨੇ ਰੱਖਣੀ ਹੈ ਇਹ ਤੇਤੀ ਇੰਚ, ਠੀਕ ਹੈ ਜੀ, ਤੇਤੀ ਤੇ ਦੋ ਦੋ ਵੀ ਰੱਖ ਸਕਦੇ ਹਾਂ ਜੀ ਆਪਾਂ, ਵੈਸੇ ਢਾਈ ਰੱਖ ਦਿੰਦੇ ਹਾਂ, ਠੀਕ ਹੈ। ਇਹ ਆ ਦੇਖੋ, ਆਪਾਂ ਇੱਥੋਂ ਵੀ ਰੱਖਾਂਗੇ ਕਿੰਨਾ, ਤੇਤੀ ਇੰਚ, ਤੇਤੀ ਤੇ ਢਾਈ। ਹੁਣ ਆਪਾਂ ਇਹਨੂੰ ਇਹ ਆਪਾਂ ਇੱਥੇ ਨਿਸ਼ਾਨ ਨਹੀਂ ਲਾਣਾ ਇੱਥੋਂ ਤੇ ਇੱਥੇ ਤੱਕ, ਆਪਾਂ ਇੱਥੋਂ ਚੱਕਾਂਗੇ ਇਹਨੂੰ, ਠੀਕ ਹੈ ਜੀ, ਇੱਥੋਂ ਇੱਥੋਂ ਫੜਾਂਗੇ ਇਹਨੂੰ, ਇਹ ਆਹ ਦੇਖੋ ਇੱਧਰੋਂ ਫੜਾਂਗੇ ਜੀ ਆਪਾਂ ਇੱਥੋਂ, ਇਹਨੂੰ ਐਵੇਂ ਤਕੋਨਾ ਐਵੇਂ ਤਕੋਨਾ ਕਰ ਲਾਂਗੇ ਜੀ, ਠੀਕ ਹੈ। ਪਹਿਲਾਂ ਆਪਾਂ ਕੱਟਾਂਗੇ ਜੀ ਆ ਜਿੰਨਾ ਢਾਈ ਇੰਚ ਰੱਖਿਆ ਹੋਇਆ ਉਹ, ਫਿਰ ਆਪਾਂ ਤੁਸੀਂ ਮੇਰੀ ਵੀਡੀਓ ਐਂਡ ਤੱਕ ਦੇਖਦੇ ਰਹੋ। ਇਹ ਕੁੰਦੇ ਕੱਟਣ ਦੀ ਨਵੀਂ ਟ੍ਰਿਕ ਹੈ ਜੀ। ਕਈ ਵਾਰ ਟੇਬਲ ਛੋਟਾ ਹੁੰਦਾ ਜਾਂ ਉੱਧਰ ਉੱਧਰ ਫਿਰਨ ਨਾਲੋਂ, ਕਦੇ ਉੱਧਰਲੇ ਪਾਸੇ ਹੋ ਜਾ, ਕਦੇ ਉੱਧਰਲੇ ਸਾਈਡ ਹੋ ਜਾ, ਉਹਦੇ ਨਾਲੋਂ ਜੀ ਬਹੁਤ ਵਧੀਆ ਇਹ। ਜੇ ਕਈ ਵਾਰ ਨਾ ਕੋਈ ਕੱਟ ਕੁੱਟ ਵਿੱਚ ਵੱਜ ਜਾਵੇ, ਕਿਉਂਕਿ ਕੱਪੜਾ ਇਹ 'ਚ ਗੁੰਜਾਇਸ਼ 'ਚ ਹੁੰਦਾ ਏ, ਸੈੱਟ ਆ ਜਾਂਦਾ ਏ। ਆਹ ਦੇਖਿਓ, ਤੁਹਾਨੂੰ ਕਰਕੇ ਦਿਖਾਉਂਦੀ ਹਾਂ ਜੀ ਮੈਂ, ਸਾਰੀ ਕਟਿੰਗ ਸੈੱਟ ਆ ਜਾਣੀ ਇਹਦੀ। ਥੋੜ੍ਹਾ ਜਿਹਾ ਕੱਟ ਵੱਜ ਗਿਆ ਸੀ ਉੱਥੇ, ਤੁਹਾਨੂੰ ਕਰਕੇ ਦਿਖਾਉਂਦੀ ਹਾਂ ਤਾਂ ਸਾਰਾ ਨਿਕਲ ਜਾਣਾ ਜੀ। ਇਹ ਆਹ ਦੇਖੋ, ਠੀਕ ਹੈ ਜੀ, ਇਹ ਆਹ ਦੇਖੋ, ਆਹ ਹੋ ਗਈ ਜੀ, ਠੀਕ ਹੈ। ਆਹ ਇੱਥੋਂ ਜਿੰਨਾ ਆਸਣ ਰੱਖਣਾ ਆਪਾਂ ਨੇ, ਦੇਖੋ ਆਸਣ ਰੱਖ ਸਕਦੇ ਹਾਂ ਜੀ ਜਿੰਨਾ। ਜਿੰਨਾ ਵੀ ਆਸਣ ਰੱਖਣਾ, ਇਹ ਤੁਸੀਂ ਦੇਖਦੇ ਰਹੋ। ਕੱਲ੍ਹ ਨੂੰ ਦੇ ਦਾਂਗੇ। ਤੇ ਆਹ ਦੇਖੋ, ਥੋੜ੍ਹੀ ਜਿਹੀ ਕਟਿੰਗ ਹੋਊਗੀ ਉਹਦੀ ਉੱਤੋਂ। ਇਹ ਗਿਆਰਾਂ ਆਸਣ ਹੈ ਜੀ। ਐਵੇਂ ਸਲਵਾਰ ਕੱਟਣੀ ਬਹੁਤ ਸੌਖੀ ਹੈ ਜੀ, ਠੀਕ ਹੈ। ਸੌਖੇ ਤਰੀਕੇ ਨਾਲ ਸਲਵਾਰ ਕੱਟੀ ਜਾਂਦੀ ਹੈ, ਜਿਹੜੀ ਕੋਈ ਕਟਿੰਗ ਵਗੈਰਾ। ਇੱਕ ਇੰਚ ਕਦੀ ਆਪਾਂ ਨੇ ਕਾਟ ਉਰੇ ਤੋਂ ਪਾਉਣੀ ਹੈ। ਥੋੜ੍ਹੀ ਜਿਹੀ ਕਟਿੰਗ ਉਰੇ ਤੋਂ ਵੀ ਸੈੱਟ ਕਰਨੀ ਹੈ। ਠੀਕ ਹੈ ਜੀ, ਆਹ ਹੋ ਗਈ ਸਲਵਾਰ ਦੀ ਕਟਿੰਗ। ਆ ਚਾਰੇ kunde ਹੋ ਗਏ, ਦੇਖੋ, ਇੱਕ, ਦੋ, ਤਿੰਨ, ਚਾਰ। ਇਹ ਬਹੁਤ ਸੌਖੇ ਨਾਲ ਜੀ ਐਵੇਂ ਕੱਟੀ ਜਾਂਦੀ ਹੈ ਆਲੇ ਦੁਆਲੇ ਘੁੰਮਣ ਨਾਲੋਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।